ਆਪਣੇ ਕੋਲ ਵੀਰੇ ਸਟਾਰਟ ਹੋ ਜਾਂਦੀ 33,000 ਤੋਂ।
33,000 ਤੋਂ ਬਾਈ ਜੀ।
ਉਹ ਤਿੰਨ ਨਹੀਂ, ਕੱਲੀ ਵੀ ਬੰਦੇ ਨੂੰ ਲੱਖ ਤਿੰਨ ਬੰਦੇ ਸਕੂਟਰੀਆਂ ਲੈਣ ਦੀ ਲੋੜ ਨਹੀਂ, ਕੱਲੀ ਵੀ 33,000 ਦੀ ਮਿਲੂਗੀ।
ਕੱਲੀ ਵੀ 33,000 ਦੀ ਨੇ ਕਹਿੰਦੇ ਨੇ ਆਲਾ ਬਾਈ ਕੱਲਾ ਸਿੰਗਲ ਪੀਸ ਲੈਣ ਦਾ 40,000 ਦਾ ਹੈ ਹਨਾ।
ਉਹ ਨਹੀਂ ਕੰਮ ਹੈਗਾ। ਨਾਲੇ ਸਾਲ ਦੀ ਗਾਰੰਟੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰਿਆਂ ਦੇ? ਆਪਾਂ ਪਹੁੰਚੇ ਹਾਂ ਬਾਈ Punjab ਆਟੋ ਸਰਵਿਸ ਸ਼ੇਰਪੁਰ ਦੇ ਵਿੱਚ, ਨੇੜੇ ਬਾਈ ਨੂੰ ਪੈ ਜਾਂਦਾ ਬਾਈ ਧੂਰੀ, ਜ਼ਿਲ੍ਹਾ ਸੰਗਰੂਰ ਪੈ ਜਾਂਦਾ। ਤੇ ਆਪਾਂ ਬਾਈ ਡੇਲੀ ਤੁਹਾਡੇ ਵਾਸਤੇ ਇੱਕ ਇਲੈਕਟ੍ਰੋਨਿਕ ਸਕੂਟਰ ਦੀ ਵੀਡੀਓ ਲੈ ਕੇ ਆਉਣਾ। ਅੱਜ ਵੀ ਆਪਾਂ ਸ਼ੋਰੂਮ ਤੇ ਪਹੁੰਚੇ ਹਾਂ ਜੀ Punjab ਆਟੋ ਸਰਵਿਸ ਸ਼ੇਰਪੁਰ ਦੇ ਵਿੱਚ। ਗੱਲਬਾਤ ਕਰਦੇ ਹਾਂ ਆਪਾਂ ਗੋਬਿੰਦ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਮੇਰਾ ਨਾਮ ਗੋਬਿੰਦ ਸਿੰਘ ਵੀਰੇ।
ਬਾਈ ਨਾਂ ਦੱਸ ਦਿੱਤਾ। ਹਾਂ ਵਧੀਆ ਵੱਡੇ ਬਾਈ। ਠੀਕ ਹੈ ਬਾਈ ਜੀ, ਆਪਣੀ ਫਰਮ ਦਾ ਨਾਮ ਜ਼ਰੂਰ ਬੋਲ ਦਿੱਤੋ।
Punjab ਆਟੋ ਸਰਵਿਸ ਵੀਰੇ।
Punjab ਆਟੋ ਸਰਵਿਸ ਬਾਈ ਜੀ, ਪ੍ਰੋਪਰ ਲੋਕੇਸ਼ਨ ਕੀ ਰਹਿ ਜਾਂਦੀ ਹੈ ਬਾਈ ਆਪਣੀ ਗੱਲ ਕਰੀਏ?
ਆਪਣੀ ਪ੍ਰੋਪਰ ਲੋਕੇਸ਼ਨ ਬਣ ਜਾਂਦੀ ਹੈ ਵੀਰੇ, ਇੱਕ ਆਪਣਾ ਕਾਤਰੋਂ ਰੋਡ ਹੈਗਾ ਮੇਨ ਤੇ ਸ਼ੇਰਪੁਰ, ਨੇੜੇ HDFC bank ਆ ਬਾਈ।
ਠੀਕ ਹੈ ਬਾਈ। ਨੇੜੇ HDFC bank ਦੇ, ਜ਼ਿਲ੍ਹਾ ਆਪਣਾ ਸੰਗਰੂਰ ਪੈ ਜਾਂਦਾ।
ਸੰਗਰੂਰ ਵੀਰੇ।
ਠੀਕ ਹੈ ਵੱਡੇ ਬਾਈ। ਤੇ ਇਲੈਕਟ੍ਰਿਕ ਸਕੂਟੀਆਂ ਦਾ ਕੰਮ ਆ ਵੱਡੇ ਬਾਈ ਆਪਾਂ ਲਵੇ ਜਿਹੜਾ ਇਸ ਟਾਈਮ ਕਰੀਏ ਆਪਾਂ ਬਹੁਤ ਜ਼ਿਆਦਾ ਲੋਡ ਵੀ ਆ। ਤੇ ਆਪਣਾ ਕੀ ਫਰਕ ਹੈ ਵੱਡੇ ਬਾਈ ਬਾਜ਼ਾਰ ਨਾਲੋਂ? ਵੈਸੇ ਤਾਂ ਬਾਈ ਬਹੁਤ ਥਾਵੇਂ ਆਪਾਂ ਦੇਖਦੇ ਸਕੂਟਰ ਮਿਲਦੇ ਨੇ ਆਪਾਂ ਨੂੰ, ਪਰ ਆਪਣਾ ਕੀ ਫਰਕ ਹੈ ਵੱਡੇ ਬਾਈ ਰੇਟ ਵਗੈਰਾ ਦਾ?
ਸਭ ਤੋਂ ਵੱਡਾ ਫਰਕ ਐ ਹੈਗਾ ਵੀ ਹਰੇਕ ਹੀ ਕੰਮ ਕਰਕੇ ਬਹਿ ਜਾਂਦਾ। ਇੱਕ ਤਾਂ ਉਹਨਾਂ ਕੋਲ ਸਪੇਅਰ ਪਾਰਟ ਨਹੀਂ ਹੁੰਦਾ, ਇੱਕ ਠੀਕ ਨਹੀਂ ਕਰਦੇ।
ਠੀਕ ਹੈ ਵੱਡੇ ਬਾਈ। ਠੀਕ ਹੈ ਬਾਈ।
ਆਪਣੇ ਕੋਲ ਟੂ ਪ੍ਰੋਪਰ ਸਾਰਾ ਕੰਮ ਮਿਲੂਗਾ, ਐ ਨਹੀਂ ਹੈ ਵੀ ਸਮਾਨ ਨਹੀਂ ਮਿਲਣਾ ਕੱਲ ਨੂੰ, ਐ ਨਹੀਂ ਮਿਲਣਾ, ਸਾਰਾ ਕੁਝ ਆ ਜੀ ਵੀਰੇ।
ਠੀਕ ਹੈ ਬਾਈ। ਆਪਾਂ ਜਿਹੜੀ ਇਹ ਕੱਲਾ ਵੇਚਣ ਦਾ ਕੰਮ ਨਹੀਂ, ਉਹ ਤੋਂ ਬਾਅਦ ਸਰਵਿਸ ਦੇਣ ਦਾ ਕੰਮ ਵੀ ਆਪਣਾ ਹੈਗਾ।
ਸਰਵਿਸ ਦੇਣ ਦਾ ਕੰਮ ਹੈਗਾ।
ਹੈਗਾ ਵੱਡੇ ਬਾਈ। ਤੇ ਕਿੱਥੋਂ ਵੀ ਰੇਟ ਸਟਾਰਟ ਨੇ ਬਾਈ ਜੀ
ਆਪਣੇ ਕੋਲ ਵੀਰੇ ਸਟਾਰਟ ਹੋ ਜਾਂਦੀ 33,000 ਤੋਂ।
33,000 ਤੋਂ ਬਾਈ ਜੀ।
ਉਹ ਤਿੰਨ ਨਹੀਂ, ਕੱਲੀ ਵੀ ਬੰਦੇ ਨੂੰ ਲੱਖ ਤਿੰਨ ਬੰਦੇ ਸਕੂਟਰੀਆਂ ਲੈਣ ਦੀ ਲੋੜ ਨਹੀਂ, ਕੱਲੀ ਵੀ 33,000 ਦੀ ਮਿਲੂਗੀ।
ਕੱਲੀ ਵੀ 33,000 ਦੀ ਨੇ ਕਹਿੰਦੇ ਨੇ ਆਲਾ ਬਾਈ ਕੱਲਾ ਸਿੰਗਲ ਪੀਸ ਲੈਣ ਦਾ 40,000 ਦਾ ਹੈ ਹਨਾ।
ਉਹ ਨਹੀਂ ਕੰਮ ਹੈਗਾ। ਨਾਲੇ ਸਾਲ ਦੀ ਗਾਰੰਟੀ।
ਸਾਲ ਦੀ ਗਾਰੰਟੀ 33,000 ਚ ਬਾਈ।
ਹਾਂ।
ਤੇ ਬੈਟਰੀਆਂ ਵਿੱਚ ਬਾਈ?
ਸਭ ਬੈਟਰੀਆਂ ਦੀ ਵੀ, ਸਾਰੇ ਕਾਸੇ ਦੀ ਸਾਲ ਦੀ ਗਾਰੰਟੀ।
ਬੈਟਰੀ ਪਾ ਕੇ ਦਵਾਂਗੇ ਬਾਈ।
ਹਾਂ, ਸਾਰਾ ਕੁਝ।
ਕਿਹੜੀ ਆ?
ਸਾਰਾ ਕੁਝ ਤਿਆਰ ਦੇਣਾ ਵੀਰੇ।
ਤਿਆਰ ਬਾਈ, ਵਿੱਚੇ ਚਾਰਜਰ ਦੇਣਾ। ਆਹ 33,000 ਦੀ ਬਾਈ।
ਹਾਂਜੀ ਹਾਂ।
ਆਹ ਆ ਗਈ 33,000 ਦੀ ਬਾਈ। ਸੀਟ ਸੂਟ ਵੱਡੀ ਆ ਬਾਈ ਦੀ ਪੂਰੀ ਹਨਾ?
ਹਾਂਜੀ ਹਾਂ, ਪੂਰੀ ਵੀਰੇ।
ਠੀਕ ਆ ਬਾਈ। ਟਾਇਰ ਟਿਊਬਲੈਸ ਹੋਣਗੇ ਬਾਈ?
ਹਾਂਜੀ ਹਾਂ, ਸਾਰਾ।
ਤੇ ਡਿਸਕ ਬ੍ਰੇਕ ਹੋਣਗੇ ਫਰੰਟ ਵਾਲੇ ਬਾਈ?
ਹਾਂਜੀ ਹਾਂ।
ਤੇ ਬਾਈ ਵੇਟ ਵੂਟ ਕਿੰਨਾ ਖਿੱਚ ਲੈਂਦੇ ਨੇ ਇਹ?
ਵੇਟ ਬੂਟ ਵੀਰੇ ਮੇਰੇ ਵਰਗੇ ਦੋ ਬੰਦੇ ਵਧੀਆ।
ਵਧੀਆ ਬਾਈ, 2.5 ਕੁਇੰਟਲ ਆਪਾਂ ਕਹਦੀ ਮਿਨੀਮਮ ਖਿੱਚ ਲੈਂਦੇ ਨੇ ਬਾਈ ਇਹ। ਠੀਕ ਆ ਬਾਈ ਜੀ। ਤੇ ਗਾਹਾਂ ਸੇਮ ਮਾਡਲ ਆ ਬਾਈ, ਇਹ ਫਰਕ ਇਹਨਾਂ ਦਾ?
ਨਹੀਂ, ਇਹ ਰੰਗ ਨੇ। ਉਦੋਂ ਬਾਅਦ ਵੀਰੇ ਆਪਣੇ ਕੋਲ 85,000 ਤੱਕ ਮਾਡਲ ਆ।
85,000 ਤੱਕ ਬਾਈ।
ਹਾਂ, ਜਿਹੜਾ ਸਭ ਤੋਂ ਟੌਪ ਤੇ ਆ, ਉਹਦੀ ਆਪਣੀ 3 ਸਾਲ ਦੀ ਗਾਰੰਟੀ।
3 ਸਾਲ ਦੀ ਗਾਰੰਟੀ ਆ ਬਾਈ ਜੀ। ਕੋਈ 1 ਸਾਲ ਦੀ ਨਾ 2 ਸਾਲ ਦੀ, ਆਪਾਂ 3 ਸਾਲ ਦੀ ਗਾਰੰਟੀ ਠੀਕ ਆ ਬਾਈ।
3 ਸਾਲ ਦੀ ਵੀਰੇ। ਹਾਂਜੀ।
ਤੇ ਆਪਾਂ ਇੱਥੋਂ ਸ਼ੁਰੂ ਕਰ ਲੈਂਦੇ ਆ ਮਾੜਾ ਬਾਈ, ਇੱਥੋਂ ਚੱਲ ਪਿਆ ਆਪਾਂ। ਆਹ ਦੱਸੋ ਬਾਈ, ਇਹਦਾ ਕੀ ਪ੍ਰਾਈਸ ਹੋਇਆ, ਦੱਸ ਸਕਦੇ ਪਤਾ ਕੁਝ?
ਇਹਦਾ ਦੱਸ ਸਕਦੇ ਆ ਵੀਰੇ।
ਦੱਸੋ ਬਾਈ ਜੀ।
ਇਹ ਵੀਰੇ 60,000 ਦੀ 3 ਸਾਲ ਦੀ ਗਾਰੰਟੀ ਨਾਲ।
ਸਾਲ ਦੀ ਗਾਰੰਟੀ ਨਾਲ ਆ ਬਾਈ।
ਜੇ ਇਹ 72,000 ਚ ਲੈਣੀ ਆ ਆਪਾਂ, ਇਹ 3 ਸਾਲ ਦੀ ਗਾਰੰਟੀ।
3 ਸਾਲ ਦੀ ਗਾਰੰਟੀ ਬਾਈ। ਲੁੱਕ ਵਾਈਜ਼ ਬੜੀ ਸੋਹਣੀ ਆ ਬਾਈ। ਤੇ ਬਾਡੀ ਕਿੰਨੀ ਸੋਲਿਡ ਆ ਬਾਈ ਦੀ ਗੱਲ ਕਰੀਏ?
ਪੂਰੀ ਵੀਰੇ ਟੌਪ ਮਾਡਲ ਸਕੂਟਰੀ ਆ ਇਹ।
ਟੌਪ ਮਾਡਲ ਆ ਬਾਈ।
ਮਤਲਬ ਕਿ ਐ ਵੀ ਨਹੀਂ ਗਾਰੰਟੀ ਨਹੀਂ ਦੇ ਰਹੇ ਆਪਾਂ।
ਜੀ ਬਾਈ।
ਵਾਰੰਟੀ ਤੇ ਗਾਰੰਟੀ 'ਚ ਫਰਕ ਹੁੰਦਾ ਵੀ ਆਪਾਂ ਗਾਰੰਟੀ ਦੇ ਰਹੇ ਹਾਂ।
ਫਰਕ ਹੁੰਦਾ ਬਾਈ, ਫਰਕ ਗਾਰੰਟੀ ਦੇ ਰਹੇ ਆ ਬਾਈ। ਵਾਹ ਜੀ ਵਾਹ। ਤੇ ਟਾਇਰ 12 ਨੰਬਰ ਫਰੰਟ ਵਾਲਾ ਬਾਈ?
12 12 ਹਾਂ, ਡਬਲ ਡਿਸਕ ਵੀਰੇ।
ਤੇ ਬਾਈਕ ਵਾਲਾ? ਡਬਲ ਡਿਸਕ ਬਾਈਕ ਵਾਲੇ 12 ਦਾ ਬਾਈ?
ਹਾਂਜੀ ਹਾਂ।
ਬਾਈਕ ਵਾਲਾ 12 ਦਾ ਬਾਈ। ਮੇਨਲੀ ਬਾਈ ਦੇਖਿਆ ਜਾਂਦਾ ਜੀ ਪਿਛਲਾ 10 ਦਾ ਕਰ ਦਿੰਦੇ ਸਸਤੀ ਪੈ ਜਾਂਦੀ ਆਪਣੇ ਦੋਏ ਬਾਈ 12 ਦੇ ਨੇ।
10 ਦਾ ਕਰਨਾ, ਉਹ ਤੇ ਸਸਤੀ ਪੈ ਜਾਂਦੀ। 12।
ਤੇ ਬਾਈ ਗਾਰੰਟੀ ਵਾਰੰਟੀ ਕਾਹਦੀ ਰਹਿਣ ਵਾਲੀ ਪਹਿਲਾਂ ਵੀ ਦੱਸ ਦਿਓ ਬਾਈ ਆਪਣੀ।
ਆਪਣੀ ਹੈਗੇ ਵੀਰੇ ਮੋਟਰ ਕੰਟਰੋਲਰ, ਬੈਟਰੀ, ਚਾਰਜ।
ਚਾਰਜਰ ਬਾਈ, ਤਿੰਨੇ ਚੀਜ਼ਾਂ ਦੀ ਗਾਰੰਟੀ।
ਬਾਕੀ ਵੀਰੇ ਸਰਵਿਸ ਟੂ ਪ੍ਰੋਪਰ ਮਿਲੂਗੀ, ਐ ਨਹੀਂ ਹੈ ਕਿ ਸਮਾਨ ਨਾ ਮਿਲੇ।
ਠੀਕ ਹੈ ਬਾਈ। ਸਪੇਅਰ ਪਾਰਟ ਮਿਲੂਗਾ ਬਾਈ?
ਫੁੱਲ ਵੀਰੇ, ਫੁੱਲ।
24/7 ਤੋਂ ਮਰਜ਼ੀ ਆਓ ਬੰਦਾ।
ਜਦੋਂ ਮਰਜ਼ੀ ਆ, ਕੋਈ ਮਰਜ਼ੀ ਆ ਜੇ, ਕੋਈ ਮਰਜ਼ੀ ਸਕੂਟਰੀ ਆ।
ਠੀਕ ਹੈ ਬਾਈ। ਠੀਕ ਹੈ ਬਾਈ ਜੀ। ਗਾਹਾਂ ਇੱਕ ਐਕਟਿਵਾ ਮਾਡਲ ਬੜਾ ਸੋਹਣਾ ਬਾਈ।
ਹਾਂਜੀ ਹਾਂ।
ਦੱਸੋ ਬਾਈ ਦੇ ਬਾਰੇ।
ਇਹ ਐਕਟਿਵਾ ਮਾਡਲ ਆ ਵੀਰੇ, ਸਪੈਸ਼ਲ ਲੇਡੀਜ਼ ਲਈ।
ਲੇਡੀਜ਼ ਲਈ ਬਾਈ ਜੀ।
ਮਤਲਬ ਕਿ ਇੱਥੋਂ ਸੀਟ ਵੀ ਨੀਵੀਂ ਆ, ਛੋਟੇ ਕੱਦ ਵਾਲੇ ਵੀ ਬੰਦੇ ਚਲਾਉਂਦੇ ਨੇ।
ਚਲਾ ਸਕਦੇ ਨੇ ਬਾਈ। ਤੇ ਵੱਡੇ ਬਾਈ ਗੱਲ ਮੇਨ ਜਿਹੜੀ ਹੈਗੀ ਸੀਟ ਬੜੀ ਵੱਡੀ ਆ ਬਾਈ, ਤੇ ਬੰਦਾ ਸੌਂ ਜੇ ਹਨਾ।
ਡਿੱਗੀ ਬਹੁਤ ਵੱਡੀ ਆ ਬਈ।
ਡਿੱਗੀ ਉਹ ਤੋਂ ਹੀ ਵੱਡੀ ਆ ਵੱਡੇ ਬਾਈ।
ਡਿੱਗੀ ਤਾਂ ਐ ਲਾ ਲਓ ਕਿ
ਵਾਹ ਜੀ ਵਾਹ, ਤੇ ਬੰਦਾ ਲੁਕੋ ਗੱਲ ਕਰੀਏ ਹਨਾ ਬਾਈ।
ਹਾਂਜੀ।
ਤੇ ਇੱਥੇ ਵੀ ਬਾਈ ਬਹੁਤ ਸਪੇਸ ਆ ਹਨਾ, ਜਿਵੇਂ ਆਪਣੇ ਬਾਈ ਜੱਟ ਜ਼ਿਮੀਂਦਾਰ ਬੰਦੇ ਨੇ ਬਾਈ, ਕੋਈ ਥੈਲਾ ਧਰਨਾ, ਕੁਛ ਹੀ ਧਰਨਾ, ਬੰਦਾ ਜੇ ਮਰਜ਼ੀ
ਬਹੁਤ ਜ਼ਿਆਦਾ ਵੀਰੇ। ਨਾਲੇ ਵੀਰੇ ਹੈਵੀ ਚ ਆ।
ਹੈਵੀ ਜਾ ਬਾਈ, ਕੋਈ ਦੇਖਦੇ ਜਾਣਾ ਬੱਚੇ ਤੋਂ ਬਾਈ ਕੁਝ ਨਹੀਂ ਹੁੰਦਾ, ਗੱਲ ਕਰੀਏ ਆਪਾਂ ਚਲਾਉਂਦੇ ਨੇ ਹਨਾ।
ਨਾ ਜੀ।
ਤੇ ਛੋਟੇ ਜਿਹੇ ਬਾਲ ਟਿਊਸ਼ਨ ਜਾਂਦੇ ਨੇ ਬਾਈ, ਉਹਨਾਂ ਨੂੰ ਵੀ ਲੈ ਕੇ ਦੇ ਸਕਦੇ ਆ ਆਪਾਂ। ਤੇ ਕਹਾਂ ਮਾਡਲ ਬਾਈ
ਇੱਕ ਵਾਰ ਆਪਣੇ ਕੋਲ ਗੋਲਡ ਲਾਈਟ ਵਾਲਾ ਵੀ 6 ਬੈਟਰੀਆਂ ਦੇ ਵੀਰੇ।
6 ਬੈਟਰੀਆਂ ਗੋਲ ਲਾਈਟ ਵਾਲਾ ਬਾਈ, ਤੇ ਟਾਇਰ ਇਹਦਾ 12 ਨੰਬਰ ਆ ਫਰੰਟ ਵਾਹ ਜੀ ਵਾਹ ਬਾਈ, ਟਿਊਬਲੈਸ ਟਾਇਰ ਮਿਲਣਗੇ ਬਾਈ, ਤੇ ਸੀਟ ਇਹਦੀ ਖਾਸੀ ਵੱਡੀ ਹੈ ਨਾ ਬਾਈ।
12 ਨੰਬਰ, ਹਾਂ। ਹਾਂਜੀ ਹਾਂ, ਐਕਟਿਵਾ ਮਾਡਲ ਨਾਲ ਥੋੜੀ ਘੱਟ ਹੋਊਗੀ ਬਸ ਉਹ ਪੂਰੀ।
ਠੀਕ ਹੈ ਬਾਈ, ਤੇ ਐਵਰੇਜ ਕੀ ਰਹਿਣ ਵਾਲੀ ਇਹਨਾਂ ਦੀ ਬਾਈ?
ਐਵਰੇਜ ਵੀਰੇ ਮਤਲਬ ਕਿ 50 ਤੋਂ 60 ਪੰਜ ਬੈਟਰੀਆਂ 'ਚ।
ਪੰਜ ਬੈਟਰੀਆਂ।
6 ਬੈਟਰੀਆਂ 60 ਤੋਂ 70।
ਠੀਕ ਹੈ ਵੱਡੇ ਬਾਈ, ਤੇ ਟੌਪ ਸਪੀਡ ਬਾਈ ਇਹਨਾਂ ਦੀ ਕਿਵੇਂ ਕਿੰਨੀ?
ਟੌਪ ਸਪੀਡ ਹੈਗੀ ਆ, ਟੌਪ ਮਾਡਲ ਸਕੂਟਰ ਹੈਗੀ ਆ 60 ਦੀ ਸਪੀਡ।
60 ਦੀ ਸਪੀਡ ਬਾਈ। ਤੇ ਜਿਹੜੀ ਆ ਗੋਲ ਲਾਈਟ ਖੜੀ ਇਹਨਾਂ ਦੀ ਬਾਈ 45 ਤੱਕ ਮਿਲਾ ਹਨਾ?
ਹਾਂਜੀ ਹਾਂ।
45 ਤੱਕ ਬਾਈ। ਤੇ ਗਾਰੰਟੀ ਵਾਰੰਟੀ ਵੀ ਹੋ ਗਈ ਬਾਈ ਜੀ। ਸਰਵਿਸ ਦਾ ਕਰਾਉਣਾ ਇੱਧਰ ਆ ਬਾਈ ਹਨਾ?
ਹਾਂਜੀ ਹਾਂ।
ਇਹ ਬਾਈ ਸਰਵਿਸ ਵਾਸਤੇ ਨੇ, ਇੱਧਰ ਦੇਖ ਸਕਦੇ ਆ ਬਾਈ ਆਪਾਂ। ਤੇ ਸਪੇਅਰ ਪਾਰਟ ਵੀ ਮਿਲੂ, ਸਰਵਿਸ ਵੀ ਮਿਲੂ ਵੱਡੇ ਬਾਈ।
ਸਾਰਾ ਕੁਝ ਵੀਰੇ ਆ।
ਤੇ ਵਾਟਰ ਪ੍ਰੂਫ ਕਿੰਨੇ ਹੁੰਦੇ ਨੇ, ਗੱਲ ਕਰੀਏ ਮੇਨ ਬਾਈ ਜਿਹੜੀ ਇਹ ਤਾਂ?
ਕਿਵੇਂ ਵੀਰੇ?
ਵਾਟਰ ਪ੍ਰੂਫ ਰੇ, ਵਾਟਰ ਪ੍ਰੂਫ ਹੁੰਦੇ ਨੇ ਬਾਈ ਇਹ?
ਹਾਂ ਵੀਰੇ, ਸਾਰੀਆਂ ਸਾਰੀਆਂ।
ਸਾਰੀਆਂ ਵਾਟਰ ਪ੍ਰੂਫ ਨੇ ਬਾਈ ਜੀ। ਤੇ ਜੇ ਕਿਸੇ ਲਈ ਪੈਸੇ ਪੂਰੇ ਨਹੀਂ ਹੈਗੇ ਬਾਈ ਜੀ, ਫਾਈਨੈਂਸ ਕਰ ਦਾਂਗੇ ਆਪਾਂ?
ਫਾਈਨਾਂਸ ਵੀਰੇ ਕਰ ਦਾਂਗੇ।
ਫਾਈਨੈਂਸ ਕਰ ਦਾਂਗੇ।
2500 3000 ਰੁਪਇਆ ਭਰ ਕੇ।
ਅੱਛਾ ਵੀਰੇ, 2500 ਸਿਰਫ 3000 ਬਾਈ। ਤੇ ਉਹ ਤੋਂ ਬਾਅਦ ਆਧਾਰ ਕਾਰਡ, ਪੈਨ ਕਾਰਡ ਲੈ ਕੇ ਬੰਦਾ ਆ ਜਾਏ ਆਪਦਾ।
ਹਾਂ।
ਤੇ ਸਕੂਟਰੀ?
ਆਧਾਰ ਕਾਰਡ, ਬੈਂਕ ਦੀ ਕਾਪੀ, ਜਿਹੜੀ ਮਰਜ਼ੀ ਲੈ।
ਜਿਹੜੀ ਮਰਜ਼ੀ ਲੈ ਜਾ ਸਕੂਟਰੀ ਤੋਂ ਬਾਈ ਜੀ। ਵਾਹ ਜੀ ਵਾਹ।
ਆਪਾਂ 3 ਸਾਲ ਦੀ ਵੀ ਗਾਰੰਟੀ ਦਿੰਦੇ ਆਂਗੇ। ਕੋਈ ਵੀ ਮਾਡਲ ਆ।
ਸਾਲ ਦੀ। ਕੋਈ ਮਾਡਲ।
ਤੇ ਉਹਦੇ ਵਿੱਚ 12,000 ਐਡ ਹੋ ਜਾਂਦਾ ਕੋਈ ਵੀ ਮਾਡਲ 'ਚ।
ਕੋਈ ਮਾਡਲ ਦੇ ਵਿੱਚ ਬਾਈ। ਤੇ ਉਹ ਗੋਲ ਲਾਈਟ ਖੜਾ ਕਰੀਏ ਬਾਈ ਆਪਾਂ ਹੈ।
ਹਾਂ, ਜਿਵੇਂ ਆਪਾਂ ਜਿਵੇਂ ਗੋਲਡ ਲਾਈਟ ਖੜਾ ਆਪਣਾ।
ਕੋਈ ਵੀ ਖੜਾ ਇੱਧਰ ਜੀ ਬਾਈ। ਤੇ ਆਪਣੇ ਜਿੰਨੇ ਮਾਡਲ ਹੈਗੇ ਨੇ ਬਾਈ ਇਲੈਕਟ੍ਰਿਕ ਸਕੂਟੀ ਦੇ ਵਿੱਚ, ਮਤਲਬ ਸਾਰੇ ਹੀ ਆਪਣੇ ਅਵੇਲੇਬਲ ਨੇ?
ਹਾਂਜੀ, ਸਾਰੇ A to Z ਸਾਰੇ ਕਲਰ ਅਵੇਲੇਬਲ।
ਸਾਰੇ ਕਲਰ ਅਵੇਲੇਬਲ ਨੇ ਬਾਈ ਜੀ। ਤੇ ਇਹ ਗੱਲ ਹੋਰ ਪੁੱਛਣੀ ਸੀ ਬਾਈ, ਬੈਟਰੀ ਕਿਹੜੀ ਹੁੰਦੀ ਹੈ ਬਾਈ, ਲੀਥੀਅਮ ਲੈਡ ਜਾਂ ਗ੍ਰਾਫੀਨ ਕਿਹੜੀ ਹੁੰਦੀ ਹੈ?
ਆਪਣੇ ਕੋਲ ਦੋਨੇ ਹੁੰਦੇ ਨੇ ਵੀਰੇ। ਜਿਹੜੀ ਦਾ ਲੈਡ ਐਸਿਡ ਹੁੰਦੀ ਆ, ਉਹਦੇ ਦਾ ਸਾਲ ਦੀ ਹੈ ਜੀ।
ਜੀ ਬਾਈ।
ਜਿਹੜੀ ਲੀਥੀਅਮ ਆ, ਉਹ 3 ਸਾਲ।
ਉਹ 3 ਸਾਲ ਦੀ ਬਾਈ, ਠੀਕ ਹੈ ਬਾਈ। ਉਹਦੇ ਨਾਲ ਥੋੜੀ ਐਵਰੇਜ ਦਾ ਫਰਕ ਪੈ ਜਾਂਦਾ।
ਐਵਰੇਜ ਹਾਂ ਵੀਰੇ, ਗਾਰੰਟੀ ਬਹੁਤ ਹੋ ਜਾਂਦੀ ਨਾ।
ਗਾਰੰਟੀ ਬਹੁਤ ਹੋ ਜਾਂਦੀ, ਠੀਕ ਹੈ ਬਾਈ। ਤੇ ਆਪਣੇ ਕਸਟਮਰ ਨੇ ਗੱਲਬਾਤ ਕਰ ਲਈ ਬਾਈ ਨਾਲ?
ਹਾਂਜੀ।
ਵਿੱਚ ਪਾ ਦਾਂਗੇ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਂ ਦੱਸ ਦਿਓ ਇੱਕ ਵਾਰ ਜ਼ਰੂਰ ਪਹਿਲਾਂ ਆਪਣਾ।
ਮੇਰਾ ਨਾਮ ਸੁਖਜੀਤ ਹੈ ਵੀਰ ਜੀ।
ਠੀਕ ਹੈ ਵੱਡੇ ਬਾਈ। ਤੇ ਸਕੂਟੀ ਲੈ ਕੇ ਗਏ ਸੀ ਆਪਾਂ ਬਾਈਆਂ ਤੋਂ ਬਾਈ?
ਹਾਂਜੀ ਬਾਈ, ਮੈਨੂੰ 2 ਸਾਲ ਹੋ ਗਏ ਸਕੂਟਰੀ।
2 ਸਾਲ ਹੋ ਗਏ ਬਾਈ ਜੀ। ਤੇ ਕਿਵੇਂ ਬਾਈ, ਕੀ ਰਿਸਪੌਂਸ ਆ ਸਕੂਟੀ ਗੱਲ ਕਰੀਏ?
ਬਹੁਤ ਵਧੀਆ ਵੀਰੇ, ਅਸੀਂ ਤੇਲ ਪਵਾਉਣਾ ਹੀ ਭੁੱਲ ਗਏ।
ਤੇਲ ਪਾਉਣੀ ਭੁੱਲ ਕਿੱਕ ਮਾਰਨੀ ਭੁੱਲ ਗਏ ਬਾਈ ਹੈ?
ਹਾਂਜੀ।
ਚਾਬੀ ਲਾਓ ਤੇ ਚਲਾਓ ਬਾਈ।
ਚਲਾਓ ਜੀ ਬਸ। ਆਹ 2 ਸਾਲਾਂ ਬਾਅਦ ਹੁਣ ਲੈਦਰਾਂ ਦੀ ਥੋੜੀ ਜਿਹੀ ਪ੍ਰੋਬਲਮ ਆਈ ਸੀ।
ਠੀਕ ਹੈ ਬਾਈ।
ਉਹ ਵੀਰ ਉਹਨਾਂ ਨੇ ਬਹੁਤ
2 ਸਾਲ ਕੋਈ ਪ੍ਰੋਬਲਮ ਨਹੀਂ ਕਦੇ ਬਾਈ ਹੈ?
ਹਾਂਜੀ।
ਠੀਕ ਹੈ ਬਾਈ, ਮਤਲਬ ਗੇੜਾ ਮਾਰਨ ਦਾ ਲੋੜ ਹੀ ਨਹੀਂ ਪਈ ਉਰੇ ਹਨਾ ਬਾਈ?
ਹਾਂਜੀ।
ਠੀਕ ਹੈ ਬਾਈ। ਤੇ ਸੁਭਾਅ ਕਿਵੇਂ ਬਾਈਆਂ ਦਾ ਬਾਈ?
ਬਹੁਤ ਵਧੀਆ ਜੀ। ਪਹਿਲਾਂ ਫੋਨ ਕਰਦੇ ਆ ਵਧੀਆ, ਜਦੀ ਫੋਨ ਚੱਕਦੇ ਨੇ ਵਿਚਾਰੇ।
ਠੀਕ ਹੈ ਬਾਈ।
ਤੇ ਮਾੜਾ ਮੋਟਾ ਕੋਈ ਵੀ ਪ੍ਰੋਬਲਮ ਆਉਂਦੀ ਹੈ, ਸਾਨੂੰ ਜਦੀ ਗਾਈਡ ਕਰਦੇ ਨੇ।
ਗਾਈਡ ਕਰਦੇ ਨੇ ਬਾਈ।
ਹਾਂਜੀ।
ਤੇ ਆਪਾਂ ਕੀ ਨਸੀਹਤ ਦਿੰਦੇ ਆ ਬਾਈ ਜਿਹੜੇ ਆਪਣੇ ਕਸਟਮਰ ਆਹ ਵਿਊਅਰ ਦੇਖ ਰਹੇ ਨੇ ਬਾਈ ਵੀਡੀਓ ਨੂੰ?
ਬਈ ਸਕੂਟਰੀ ਬਹੁਤ ਵਧੀਆ, ਲੈ ਕੇ ਪਤਾ ਲੱਗਦਾ।
ਠੀਕ ਹੈ ਬਾਈ।
ਇੱਕ ਤਾਂ ਕਹਿੰਦੇ ਹੁੰਦੇ ਨੇ ਰਾਹ ਪਏ ਤੇ ਵਾਹ ਪਏ ਤੋਂ ਜਾਣ ਕਰ।
ਠੀਕ ਹੈ ਬਾਈ।
ਉਹ ਕੰਮ ਆ, ਬਹੁਤ ਵਧੀਆ ਚੀਜ਼ ਆ ਯਾਰ।
ਠੀਕ ਹੈ ਬਾਈ, ਤੇਲ ਪਾਉਣਾ ਭੁੱਲ ਜਾਂਦਾ ਹੁੰਦਾ ਤੇ ਫ੍ਰੀ ਵੀ ਮਤਲਬ ਸਾਲ ਕੀ ਹੋ ਜਾਂਦੀ ਹੈ ਬਾਈ, ਹਨਾ ਇਹ?
ਹਾਂ ਵੀਰੇ, ਮੈਂ ਕਿਸ਼ਤਾਂ ਤੇ ਹੀ ਲਈ ਸੀਗੀ।
ਕਿਸ਼ਤਾਂ ਦੀ ਲਈ ਸੀ।
ਤੇ ਬਾਈ ਉਹਨਾਂ ਨੇ ਕੋਈ ਮਤਲਬ ਇੰਨਾ ਵਿਆਜ ਨਹੀਂ ਲਾਇਆ ਮੈਨੂੰ।
ਕੋਈ ਵਿਆਜ ਨਹੀਂ ਲਾਇਆ ਬਾਈ।
ਹਾਂਜੀ, ਜਮੇ ਡਾਊਨ ਪੇਮੈਂਟ ਦੀ ਮੇਰੇ ਕੋਲ।
ਆਪਣੇ ਜੇਬ ਖਰਚੇ 'ਚ ਨਿਕਲੇਗੀ?
ਜੀ ਸਰ, ਜੀ ਸਰ।
ਜੇਬ ਖਰਚੇ 'ਚ ਆ ਗਈ।
ਹਾਂਜੀ।
ਤੇ ਮਿਹਰਬਾਨੀ ਬਹੁਤ, ਧੰਨਵਾਦ ਬਾਈ ਤੁਹਾਡਾ।
ਬਹੁਤ ਬਹੁਤ ਧੰਨਵਾਦ ਸਰ।
ਤੇ ਵੱਡੇ ਬਾਈ, ਸੰਪਰਕ ਕਿਵੇਂ ਕਰ ਸਕਦਾ ਬਾਈ ਜਿਹੜਾ ਆਪਣਾ ਕਸਟਮਰ ਦੇਖ ਰਿਹਾ ਬਾਈ ਆਪਣੇ ਨਾਲ, ਕਿਵੇਂ ਪਹੁੰਚ ਸਕਦਾ ਉਰੇ?
ਫੋਨ ਕਰ ਲਈ ਵੀਰੇ ਆਪਾਂ ਨੂੰ।
ਜੀ ਵੱਡੇ ਬਾਈ।
ਜੇ ਕਿਸੇ ਨੇ ਫੋਨ ਤੇ ਮੰਗਾਉਣੀ, ਆਪਾਂ ਡਿਲੀਵਰੀ ਵੀ ਕਰ ਕੋਈ ਮਸਲਾ ਨਹੀਂ ਹੈਗਾ।
ਡਿਲੀਵਰੀ ਕਰ ਦਾਂਗੇ। ਠੀਕ ਹੈ ਬਾਈ।
ਲੋਕੇਸ਼ਨ ਆਪਣੇ ਤੁਹਾਨੂੰ ਦੱਸਿਆ ਹੀ ਹੈਗਾ ਵੀ ਕਾਤਰੋਂ ਰੋਡ ਸ਼ੇਰਪੁਰ।
ਜੀ ਬਾਈ। ਸ਼ੇਰਪੁਰ ਬਾਈ।
ਧੂਰੀ ਰੋਡ ਵੀ ਹੈਗਾ, ਧੂਰੀ ਰੋਡ ਤੇ ਜਮਾ ਸਾਹਮਣੇ ਹੈਗੀ।
ਬਾਈ। ਠੀਕ ਹੈ ਵੱਡੇ ਬਾਈ।
HDFC bank ਦੇ ਨਾਲ। ਇੱਕ ਹੋਰ ਵੀ ਗੱਲ ਹੈ, ਜੇ ਕੋਈ ਦੂਰ ਨੇੜੇ ਦਾ ਆਪਾਂ ਤੇ ਸਮਾਨ ਲੈਣ ਆਊਗਾ, ਜੇ ਉਹਦੀ ਆਪਾਂ ਉਹਦੀ ਕਾਊਂਟਰ ਰਿਪਲੇਸਮੈਂਟ ਕਰ ਦਾਂਗੇ। ਐ ਨਹੀਂਗਾ ਕਿ 5 ਦਿਨ ਜੀ, 7 ਦਿਨ ਜੀ, ਉਹ ਕੰਮ ਨਹੀਂ ਹੈਗਾ ਆਪਣੇ।
ਠੀਕ ਹੈ ਵੱਡੇ ਬਾਈ, ਠੀਕ ਹੈ।
ਵੀ ਖਰਾਬ ਹੋ ਗਿਆ ਵੀ ਕਾਊਂਟਰ ਰਿਪਲੇਸਮੈਂਟ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਤੇ ਵੱਡੇ ਬਾਈ, ਨੰਬਰ ਜ਼ਰੂਰ ਬੋਲੋ ਆਪਣਾ ਇੱਕ ਵਾਰ ਜਿਹੜਾ।
ਨੰਬਰ ਹੈਗਾ ਵੀਰੇ ਆਪਣਾ 88475 7351।
ਠੀਕ ਹੈ ਬਾਈ।
190417 7002।
7002।
ਦੋ, ਹਾਂਜੀ।
ਇਹਦੇ ਕਸਟਮਰ ਕਾਲ ਕਰਤੇ ਜਿਹੜੇ ਟਾਈਮ ਮਰਜ਼ੀ ਆ ਜਾਵੇ।
ਜਿਹੜੇ ਟਾਈਮ ਵੀਰੇ, ਜਿਹੜੇ ਟਾਈਮ।
ਮਹੀਨੇ 30 ਦਿਨ ਜਿਹੜੇ ਉਰੀ ਆ।
ਹਾਂਜੀ।
ਠੀਕ ਹੈ ਬਾਈ ਜੀ, ਤੇ ਮਿਹਰਬਾਨੀ ਬਹੁਤ ਜ਼ਿਆਦਾ, ਧੰਨਵਾਦ ਬਾਈ ਜੀ ਤੁਹਾਡਾ।